ਬਹੁਤ ਗੰਭੀਰਤਾ ਦੇ ਨਾਲ ਇਸ ਇਸ਼ੂ ਨੂੰ ਸਮਝ ਕੇ ਅੱਗੇ ਵਧਣ ਦੀ ਜ਼ਰੂਰਤ ਆ ਅੱਜ ਆਪਾਂ ਜੇ ਘਰਾਂ 'ਚ ਬੈਠੇ ਰਹੇ ਤਾਂ ਸਮਝੋ ਕਦੇ ਵੀ ਤੁਸੀਂ ਇਹਦੇ ਖਿਲਾਫ ਲੜ ਨਹੀਂ ਪਾਓਗੇ ਤੁਹਾਡੇ ਤੁਹਾਨੂੰ ਲੜਨ ਜੋਗਰਾ ਛੱਡਣਾ ਹੀ ਨਹੀਂ ਇਹਨਾਂ ਸਰਕਾਰਾਂ ਨੇ ਜੋ ਤੁਹਾਡੇ ਕੋਲੋਂ ਜ਼ਮੀਨ ਹੀ ਨਾ ਰਹੀ ਤੁਹਾਨੂੰ ਆਪਣੀ ਰੋਟੀ ਦੇ ਲਾਲੇ ਪੈ ਗਏ ਤੁਹਾਡੇ ਦਿਮਾਗ ਦੇ ਵਿੱਚ ਆਪਣੇ ਬੱਚੇ ਪਾਲਣ ਤੱਕ ਦਾ ਇੱਕ ਖਤਰਾ ਸਾਹਮਣੇ ਸਾਹਮਣੇ ਖੜਾ ਹੋ ਗਿਆ ਆਪਰ ਕਿਸ ਤਰੀਕੇ ਦੇ ਨਾਲ ਤੁਸੀਂ ਇਹ ਲੜਾਈਆਂ ਲੜ पाओਗੇ ਤੋ ਅੱਜ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜਿਹੜਾ ਇਸਾਨ ਮਹਾਪੰਚਾਇਤ ਦੇ ਵੱਡੀ ਰੈਲੀ ਜ਼ਮੀਨ ਬਚਾਓ ਰੈਲੀ ਕੀਤੀ ਜਾ ਰਹੀ ਹੈ ਇਸ ਰੈਲੀ ਦੇ ਵਿੱਚ ਮੇਰੀ ਹੱਥ ਜੋੜ ਕੇ ਬੇਨਤੀ ਹੈ ਜਿੱਥੋਂ ਤੱਕ ਵੀ ਮੇਰੀ ਆਵਾਜ਼ ਜਾਂਦੀ ਹੈ ਇਸ ਇਲਾਕੇ ਦੀਆਂ ਸੰਗਤਾਂ ਪੰਜਾਬ ਭਰ ਦੀਆਂ ਸੰਗਤਾਂ ਇਸ ਤੋਂ ਇੱਥੇ ਹੀ ਨਹੀਂ ਹਰਿਆਣੇ ਦੀਆਂ ਸੰਗਤਾਂ ਨੂੰ ਵੀ ਮੇਰੀ ਬੇਨਤੀ ਆਪੀਲ ਹੈ ਤੱਕੜੇ ਹੋ ਕੇ ਇਹਦੇ ਵਿੱਚ ਸ਼ਾਮੂਲਿਤ ਕਰੋ ਇਸੇ ਤਰ੍ਹਾਂ ਆਪ ਸਭ ਨੂੰ ਮੈਂ ਵੀ ਦੱਸ ਦਿਆਂ ਕਿ 10 ਤਰੀਕ ਨੂੰ ਆ ਜਿਹੜਾ 10 ਅਗਸਤ ਹੈ ਇਸ 10 ਅਗਸਤ ਨੂੰ ਹਰਿਆਣੇ ਦੇ ਪਾਣੀਪੱਦ ਦੇ ਇਲਾਕੇ ਦੇ ਵਿੱਚ ਵੀ ਸਾਨੂੰ ਪਤਾ ਇਸ ਗੱਲ ਦਾ ਕਿ ਇਹ ਅੰਦਰਖਾਤੇ ਕੀ ਕੁਸ਼ ਕਰ ਰਹੇ ਨੇ ਉੱਥੇ ਵੀ ਇੱਕ ਵੱਡੀ ਕਿਸਾਨ ਮਹਾਪੰਚਾਇਤ ਹੋਣੀ ਹੈ ਜ਼ਮੀਨ ਬਚਾਓ ਰੈਲੀ ਦੇ ਰੂਪ ਦੇ ਵਿੱਚ ਹੀ ਉਹ ਹੋਣੀ ਹੈ ਸੋ ਉਹਦੇ ਵਿੱਚ ਹਰਿਆਣੇ ਦੇ ਲੋਕਾਂ ਨੂੰ ਮੇਰੀ ਬੇਨਤੀ ਹੈ ਉਹ ਵੀ ਸ਼ਮੂਲੀਅਤ ਕਰਨ ਪੰਜਾਬ ਹਰਿਆਣੇ ਦੀ ਹੁਣ ਕੋਈ ਗੱਲ ਨਹੀਂ ਰਹਿ ਗਈ ਹੁਣ ਤਾਂ ਸਾਰਿਆਂ ਦੇ ਉੱਤੇ ਵਾਰ ਬਰਾਬਰ ਹੋ ਗਿਆ ਹੈ ਈਵਨ ਮੈਂ ਤਾਂ ਇਹ ਕਹੂੰਗਾ ਕਿ ਪੂਰੇ ਦੇਸ਼ ਦੇ ਕਿਸਾਨਾਂ ਨੂੰ ਹੁਣ ਇਕੱਠੇ ਹੋਣਾ ਪੈਣਾ ਕਿਉਂਕਿ ਥਾਂ-ਥਾਂ ਦੇ ਉੱਤੇ ਤੁਹਾਡੀਆਂ ਜ਼ਮੀਨਾਂ ਹੜੱਪ ਕਰਨ ਦੇ ਲਈ ਕੋਸ਼ਿਸ਼ ਹੋ ਰਹੀ ਹੈ ਜਿਹੜਾ ਕਦੇ ਆਪਾਂ ਲੜਾਈ ਲੜ ਕੇ ਲੈਂਡ ਐਕ acquisition ਐਕਟ 2013 ਬਣਵਾਇਆ ਸੀ ਜਿਹਦੇ ਵਿੱਚ ਕੁਝ ਕਿਸਾਨਾਂ ਦੇ ਪੱਖ ਦੀਆਂ ਗੱਲਾਂ ਸਨ ਉਹਨੂੰ ਅੱਜ ਬਾਈਪਾਸ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਢੇਡੇ ਢੰਗ ਨਾਲ ਬਿਨਾਂ ਪੈਸੇ ਦਿੱਤੇ ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜਾ ਅਤਿ ਨਿੰਦਣਯੋਗ ਹੈ ਔਰ ਸਾਨੂੰ ਲੋਕਾਂ ਨੂੰ ਤਕੜੇ ਹੋ ਕੇ ਤੇ ਲੜਨਾ ਪਏਗਾ। ਔਰ ਮੈਂ ਇੱਥੇ ਨਾਲ-ਨਾਲ ਸਾਡੀ ਪ੍ਰੈਸ ਨੂੰ ਪੱਤਰਕਾਰ ਵੀਰਾਂ ਨੂੰ ਸਭ ਨੂੰ ਮੇਰੀ ਹੱਥ ਜੋੜ ਕੇ ਅਪੀਲ ਹੈ, ਬੇਨਤੀ ਹੈ ਕਿ ਕੱਲ ਨੂੰ 7 ਤਰੀਕ ਨੂੰ ਜਿਹੜਾ ਇੱਥੇ ਪ੍ਰੋਗਰਾਮ ਜੋਧਾਪਿੰਡ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਹੋ ਰਿਹਾ ਹੈ ਵੱਡੀ ਕਿਸਾਨ ਮਹਾਪੰਚਾਇਤ ਜਾਂ ਜ਼ਮੀਨ ਬਚਾਓ ਰੈਲੀ ਕੀਤੀ ਜਾ ਰਹੀ ਹੈ। ਇਸ ਰੈਲੀ ਦੇ ਵਿੱਚ ਆਪ ਸਭ ਨੂੰ ਸਾਡੇ ਹੱਥ ਜੋੜ ਕੇ ਬੇਨਤੀ ਅਸੀਂ ਸੱਦਾ ਦਿੰਨੇ ਆ ਕਿ ਸਾਰੇ ਪੱਤਰਕਾਰ ਵੀਰੇ ਇਹਦੇ ਵਿੱਚ ਜਰੂਰ ਕਿਰਪਾ ਕਰਕੇ ਸ਼ਮੂਲੀਅਤ ਕਰਨ ਹਾਜ਼ਰੀ ਲਵਾਉਣ ਤਾਂ ਕਿ ਤੁਸੀਂ ਇੱਕ ਜੇ ਇਹ ਕਮਾ ਮੈਂ ਆਪਣਾ ਲੋਕਤੰਤਰ ਦਾ ਚੌਥਾ ਵੱਡਾ ਥੰਮ ਸਾਡੀ ਪ੍ਰੈਸ ਹੋਇਆ ਕਰਦੀ ਹੈ ਔਰ ਲੋਕਤੰਤਰ ਨੂੰ ਬਚਾਉਣਾ ਹੈ ਕਿਸਾਨਾਂ ਨੂੰ ਬਚਾਉਣਾ ਆਪਦੇ ਦੇਸ਼ ਦੇ ਲੋਕਾਂ ਨੂੰ ਬਚਾਉਣਾ ਹੈ ਸਟੇਟ ਦੇ ਲੋਕਾਂ ਨੂੰ ਬਚਾਉਣਾ ਹੈ ਤਾਂ ਫਿਰ ਸਾਡੀ ਜਿੰਮੇਵਾਰੀ ਬਣਦੀ ਹੈ ਮੇਰੇ ਹੱਥ ਚੁੜ ਕੇ ਬਹਿੰਦੇ ਤਕੜੇ ਹੋ ਕੇ ਇਸ ਜਿੰਮੇਵਾਰੀ ਨੂੰ ਨਿਭਾਏ ਆਪਾਂ ਆਓ ਸਾਰੇ ਜਾਨੇ ਰਲ ਮਿਲ ਕੇ ਲੋਕਾਂ ਦੇ ਦਰਦ ਦੇ ਵਿੱਚ ਸ਼ਾਮਲ ਹੁੰਦੇ ਹੋਏ ਇਸ ਆਵਾਜ਼ ਨੂੰ ਬੁਲੰਦ ਕਰਿਏ ਲੋਕਾਂ ਦਾ ਘਰ-ਘਰ ਤੱਕ ਇਹ ਗੱਲ ਪਹੁੰਚਾਈਏ ਤਾਂ ਕਿ ਲੋਕ ਲੈਂਡ ਪੂਲਿੰਗ